ਸਭ ਨੂੰ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਭ ਨੂੰ ਜੀ। ਲਓ ਜੀ, ਇੱਧਰ ਚੱਲਣ ਡਈਆਂ ਤਿਆਰੀਆਂ, ਤਿਆਰੀਆਂ ਤੇ ਸੱਚ ਚੱਲ ਪਈਆਂ, ਪਕੌੜੇ ਖਾਣ ਡਏ। ਵਿੰਦਰਾ।
ਪਹਿਲਾਂ ਬਣਾਈ ਨਹੀਂ ਸੀ।
ਰੱਜ ਕੇ ਖਾ ਲਾ, ਰੱਜ ਕੇ ਹੁਣ। ਭੂਆ ਨੂੰ ਵੀ ਵਧਾਈ ਹੋਵੇ, ਦਾਦੇ ਨੂੰ ਵੀ, ਇੱਧਰੋਂ ਦਾਦੀਆਂ ਨੂੰ ਵੀ, ਭੂਆ ਸਾਡੀ ਨੂੰ ਵੀ, ਇੱਧਰੋਂ ਤਾਈ ਨੂੰ ਵੀ। ਤਾਈ ਤੇ ਮਸਾਂ ਰੀਚਾਰਜ ਕਰਕੇ ਲਿਆਂਦੀ, ਤਾਈ ਤੇ ਮਸਾਂ ਰੀਚਾਰਜ ਕਰਕੇ ਲਿਆਂਦੀ ਇਹ। ਕੇਕ ਆ ਗਿਆ।
ਮੇਰੀ ਭੈਣ ਵੀ ਜੀ ਕੀ ਆਂਦੀ ਹੈ?
ਹਾਂਜੀ, ਬੋਲੋ, ਬੋਲੋ।
ਆਂਦੀ Anhadh ਕੇ ਵਲੌਗ 'ਚ ਵੀ ਆਊਂਗੀ ਮੈਂ।
ਹਾਂਜੀ, ਹਾਂਜੀ, ਜ਼ਰੂਰ ਆਓਗੇ ਜੀ, ਜ਼ਰੂਰ ਆਓਗੇ। ਉਹ ਬੜਾ ਕੇਕ ਦਾ ਬੜਾ ਸ਼ੌਕੀਨ ਸੀ।
ਹੈਲੋ ਗਾਇਸ, ਤੇ welcome ਕਰਦੇ ਤੁਹਾਡਾ ਆਪਣੇ YouTube channel ਤੇ Anhadh Gill Vlogs ਤੇ। ਅੱਜ ਦੇ ਵਲੌਗ ਦੀ ਸਟਾਰਟਿੰਗ ਕਰਨ ਦੀ ਆ ਅਨਹਦ। ਤੇ ਫਿਰ ਅੱਜ ਹੈਗਾ ਗੁਰਨਿਵਾਜ ਦਾ ਬਰਥਡੇ। ਤੇ ਹੁਣ ਫਿਰ ਸਾਰੇ ਤਿਆਰ ਹੁੰਦੇ ਨੇ। ਇੱਧਰ ਮੰਮਾ ਵੀ।
ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਇੱਧਰ ਮੰਮਾ।
ਮੈਂ ਏਅਰਿੰਗ ਪਾਉਂਦੀ ਹਾਂ। ਸੋਹਣੇ?
ਅੱਛਾ, ਹਾਂਜੀ, ਸੋਹਣੇ ਨੇ। ਤੇ ਇੱਧਰੋਂ ਮੈਂ ਵੀ ਬੜੀ ਜ਼ਿਆਦਾ ਟੌਰ ਮਾਰੀ ਆ।
ਤੁਸੀਂ ਤੇ ਭੈਣ ਜੀ ਬਹੁਤ ਜ਼ਿਆਦਾ ਅੱਤ ਲੱਗੀ।
ਮੇਰਾ ਟੈਚੀ ਦੇ ਦੋ, ਬਾਹਰੋਂ ਆਈ।
ਹਾਂ, ਅਸੀਂ ਕਹਿਣਾ ਕਿ ਹੁਣ ਅਨੰਦ ਤੇ ਹੁਣੇ ਬਾਹਰੋਂ ਹੀ ਅਜੇ ਉਤਰੀ ਆ, ਬਰਥਡੇ ਵੇਖਣ ਹੀ ਆਈ ਆ ਨਾ।
ਹਾਂ, ਟੈਚੀ ਦੇ ਦੋ ਬਸ।
ਅਨੰਦ ਤੇ ਲੱਗਦਾ ਹੁਣੇ ਏਅਰਪੋਰਟ ਤੋਂ ਹੀ ਉਤਰਿਆ ਹੁੰਦਾ। ਕਿਆ ਟੌਰਾਂ ਵਾ।
ਟੈਚੀ ਦੇ ਦੋ।
ਟੈਚੀ ਕਰਨਾ, ਟੈਚੀ ਲੈ ਕੇ ਜਾਣਾ ਈ?
ਸ਼ੋਰ।
ਅੱਛਾ।
ਕੀ ਕਰਨ ਦੇ ਜੇ?
ਕੱਪੜੇ ਪਾਉਣ ਡਿਆ ਮੈਂ, ਤਿਆਰ ਹੋਣ ਡਿਆ।
ਅੱਛਾ। ਮੈਂ ਸਭ ਤੋਂ ਬਾਹਰ ਜਾ ਕੇ ਸਭ ਤੋਂ ਪਹਿਲਾਂ ਤਿਆਰ ਹੋ ਗਈ।
ਤੂੰ ਹੀ ਸਾਨੂੰ ਲੇਟ ਕੀਤਾ ਕਿ ਅਸੀਂ ਤਾਂ ਚੰਗੇ
ਅਸੀਂ ਤਿਆਰ ਹੁੰਦੇ ਬਸ ਸਾਰੇ ਤੇਰੇ ਦੁਆਲੇ ਹੋ ਗਏ। ਅਨੰਦ ਆ ਗਿਆ, ਅਨੰਦ
ਆ ਗਿਆ। ਗਈ, ਦਵਾ ਦਵ ਇਹਦੇ ਕੱਪੜੇ ਲੱਭ ਦੋ, ਦਵਾ ਦਵ ਇਹਨੂੰ ਸੂਟ ਦੇ ਦੋ, ਦਵਾ ਦਵ ਇਹਨੂੰ ਆਹ ਦੇ ਦੋ, ਉਹ ਦੇ ਦੋ। ਤੂੰ ਸਾਨੂੰ ਲੇਟ ਕੀਤਾ, ਅਸੀਂ ਤੇ ਨਹੀਂ ਲੇਟ ਹੋਏ।
ਮੈਂ ਤਾਂ ਨਹੀਂ ਕਰ ਕੀਤਾ।
ਕੀ ਹੋਰ ਕੀ ਹੈ?
ਜੇ ਤੁਸੀਂ ਪਾਪਾ ਕੱਪੜੇ ਲਿਆਉਂਦੇ ਨਾ, ਫਿਰ ਤੇ ਹੋਣਾ ਹੀ ਮੀਨਸ ਜ਼ਿਆਦਾ ਟਾਈਮ ਨਹੀਂ ਨਾ ਸੀ।
ਲਓ ਜੀ, ਆਪਾਂ ਰੈਡੀ ਹੋ ਗਏ ਆ ਸਾਰੇ ਜਣੇ ਤੇ ਤੁਰਨ ਲੱਗੇ ਆ। ਹੁਣ ਚੱਲੇ ਆ ਪਿੰਡ ਤੇ ਉੱਥੇ ਪ੍ਰੋਗਰਾਮ ਜਿਹੜਾ ਆ ਆਲਰੇਡੀ ਸਟਾਰਟ ਹੋ ਚੁੱਕਾ।
ਮੈਂ ਵੀ ਹੋ ਗਈ ਤਿਆਰ। ਅੱਗੇ ਨਾਲੋਂ ਠੀਕ ਆ, ਤੁਸੀਂ ਸਾਰੇ ਪੁੱਛਦੇ ਆਉਂਦੇ ਤੇ ਮੈਂ ਠੀਕ ਨਹੀਂ।
ਹਾਂ, ਮੈਂ ਮੈਸੇਜ ਬੜੇ ਆਉਣ ਡਏ ਸੀ।
ਅੱਜ ਪਾਰਟੀ ਹੈ, ਫਿਰ ਠੀਕ ਹੋ ਗਈ।
ਰਾਤੀ ਫੇਰ ਮੈਡੀਸਨ ਲੈ ਕੇ ਆਏ ਆਪਾਂ, ਹੁਣ ਠੀਕ ਨੇ। ਚਲੋ ਚੱਲੀਏ ਉਧਰ, ਨਾਨੂ ਨੂੰ ਪੁੱਛੀਏ, ਨਾਨੂ ਤਿਆਰ ਹੋਏ ਕਿ ਨਹੀਂ ਹੋਏ ਅਜੇ। ਆਪਾਂ ਤੁਰ ਪਏ ਹੁਣ ਰੈਡੀ ਹੋ ਕੇ ਘਰੋਂ ਤੇ ਅਨਹਦ ਪਿੱਛੇ ਗਿਆ। ਅਨਹਦ ਕਿੱਧਰ ਗਿਆ? ਅੱਜ ਅਨਹਦ ਅੱਗੇ ਨਹੀਂ ਬੈਠਾ, ਅੱਜ ਗਿਫਟ ਲਾ ਕੇ ਬੈਠਾ ਅਨਹਦ। ਕਹਿੰਦਾ ਮੇਰੇ ਭਰਾ ਦਾ ਗਿਫਟ ਹੈ ਤੇ ਮੈਂ ਗਿਫਟ ਦੇ ਕੋਲ ਬਹਿਣਾ। ਤੇ ਅਨਹਦ ਪੁੱਛੀ ਜਾਣ ਡਈ ਘੜੀ ਮੁੜੀ ਮੈਨੂੰ, ਕੀ ਗਿਫਟ ਲਿਆਂਦਾ, ਕੀ ਗਿਫਟ ਲਿਆਂਦਾ? ਮੈਂ ਨਹੀਂ ਦੱਸਣਾ ਕੁਛ ਵੀ। ਜਦੋਂ ਅਨਬਾਕਸ ਕਰਾਂਗੇ ਨਾ ਗਿਫਟ ਸਾਰੇ, ਉਦੋਂ ਵੇਖ ਲਈਂ ਕੀ ਲਿਆਂਦਾ। ਕੋਈ ਨਹੀਂ, ਕੱਲ ਵੇਖ ਲਿਓ ਫਿਰ ਕੀ ਲਿਆਂਦਾ। ਕੁਛ ਇਹ ਤਾਂ ਨਹੀਂ ਦੱਸਣਾ ਤੁਹਾਨੂੰ ਮੈਂ।
ਅਨੰਦ ਨੂੰ ਇਹੋ ਹੀ ਕਿ ਮੈਨੂੰ ਪਤਾ ਲੱਗ ਜੇ ਛੇਤੀ ਛੇਤੀ।
ਆਹਾ ਆਹਾ। ਤੇ ਪਹੁੰਚ ਗਏ ਹੁਣ ਘਰੇ ਹਰਾ, ਚੱਲਣ ਡੀਆਂ ਤਿਆਰੀਆਂ ਉੱਥੇ ਵੀ। ਤੁਸੀਂ ਕੀ ਲੈ ਕੇ ਆਏ ਜੇ ਓਏ?
ਨਹੀਂ ਲੰਘਣ ਦੇਣਾ ਤੇ ਅਸੀਂ ਖਲੋ ਜਾਂਦੇ ਆਂ, ਹੋਰ ਦੱਸੋ। ਅਸੀਂ ਜ਼ਰੂਰ ਕਾਹਲੇ ਪੈਣਾ, ਅਸੀਂ ਹੌਲੀ ਲੰਘ ਜਾਂਦੇ ਮਾਸਾ। ਸਭ ਨੂੰ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਭ ਨੂੰ ਜੀ। ਆਹ ਕੀਤੀ ਡੈਕੋਰੇਸ਼ਨ ਘੈਂਟ। ਕਿਹੜੀ ਬੋਤਲ ਚਾਹੀਦੀ ਆ? ਟਾਈਮ ਹੋਣ ਡਿਆ ਬੋਤਲ ਦਾ, ਕਿਹੜੀ ਬੋਤਲ ਮੰਗੀ ਜਾਂਦੇ ਜੇ? ਅੱਛਾ, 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 ਅੱਛਾ। ਤੁਸੀਂ ਡਾਇਰੈਕਟ ਸਿੰਗਰ ਸਾਹਿਬ ਨੂੰ ਕਹਿ ਤਾ ਲੈ ਕੇ ਆਓ। ਲਓ ਜੀ, ਇੱਧਰ ਚੱਲਣ ਡਈਆਂ ਤਿਆਰੀਆਂ, ਤਿਆਰੀਆਂ ਤੇ ਸੱਚ ਚੱਲ ਪਈਆਂ, ਪਕੌੜੇ ਖਾਣ ਡਏ। ਬਿੰਦਰਾ।
ਪਹਿਲਾਂ ਬਣਾਈ ਨਹੀਂ।
ਰੱਜ ਕੇ ਖਾ ਲਾ, ਰੱਜ ਕੇ ਹੁਣ। ਹੈਂ? ਪੱਖੇ ਚੱਲਣ ਡੇ, ਆਵਾਜ਼ ਦਾ ਨਹੀਂ ਪਤਾ ਲੱਗਣ ਡਿਆ ਕੁਛ ਵੀ, ਕੌਣ ਕੀ ਕਹਿਣ ਡਿਆ। ਲਓ ਵੀ, ਫੇਰ ਇੱਕ ਵਾਰੀ ਵਧਾਈ ਹੋਵੇ ਤੁਹਾਨੂੰ ਸਾਰਿਆਂ ਨੂੰ ਗੁਰਨਿਵਾਜ ਦੇ ਬਰਥਡੇ ਦੀ। ਭੂਆ ਨੂੰ ਵੀ ਵਧਾਈ ਹੋਵੇ, ਦਾਦੇ ਨੂੰ ਵੀ, ਇਧਰੋਂ ਦਾਦੀਆਂ ਨੂੰ ਵੀ, ਭੂਆ ਸਾਡੀ ਨੂੰ ਵੀ, ਇਧਰੋਂ ਤਾਈ ਨੂੰ ਵੀ। ਤਾਈ ਤੇ ਮਸਾਂ ਰੀਚਾਰਜ ਕਰਕੇ ਲਿਆਂਦੀ, ਤਾਈ ਤੇ ਮਸਾਂ ਰੀਚਾਰਜ ਕਰਕੇ ਲਿਆਂਦੀ ਇਹ।
ਵਿੱਚ ਮੇਰੀ ਕੋਕ ਆ ਨਾ ਦਿਖਾ ਦਿਓ, ਸਾਰਿਆਂ ਨੇ ਕਹਿਣਾ।
ਨਹੀਂ, ਕੋਕ ਨਹੀਂ, ਅੱਜ ਲਿਮਕਾ ਬ੍ਰਾਂਡ ਚੇਂਜ ਕਰਤਾ।
ਨਹੀਂ, ਲਿਮਕਾ ਨਹੀਂ।
ਸਪਰਾਈਟ ਹੈ?
ਅੱਜ ਮੈਂ ਸਾਰੀਆਂ ਚਾਰਜ ਹੋ ਗਈਆਂ।
ਆਹੋ, ਆਹੋ, ਸਭ ਚਾਰਜ ਹੋਈਆਂ। ਉਹ ਸਾਡੀ ਭੂਆ ਵੱਡੀ ਵੀ ਪਹੁੰਚ ਚੁੱਕੀ ਆ। ਉਹ ਵਤਨ ਆ ਗਿਆ ਕੇਕ ਲੈ ਕੇ, ਕੇਕ ਆ ਗਿਆ।
ਮੇਰੀ ਭੈਣ ਵੀ ਜੀ ਕੀ ਆਂਦੀ ਹੈ?
ਹਾਂਜੀ, ਬੋਲੋ, ਬੋਲੋ।
ਆਂਦੀ ਅਨਹਦ ਕੇ ਵਲੌਗ 'ਚ ਵੀ ਆਊਂਗੀ ਮੈਂ।
ਹਾਂਜੀ, ਹਾਂਜੀ, ਜ਼ਰੂਰ ਆਓਗੇ ਜੀ, ਜ਼ਰੂਰ ਆਓਗੇ। ਮਾਸੀ ਹੋਵੇ ਤੇ ਦੋਵੇਂ ਵਲੌਗ 'ਚ ਨਾ ਆਵੇ ਤਾਂ ਕੀ ਫਾਇਦਾ ਹੋਇਆ?
ਅਨਹਦ ਦੀ ਮਾਸੀ ਸਾਡੇ ਵਲੌਗ 'ਚ ਆਉਂਦੀ, ਸਾਡੀ ਮਾਸੀ ਇੱਧਰ ਵਲੌਗ 'ਚ।
ਹਾਂ।
ਖੋਲ ਲਾ, ਖੋਲ ਲਾ।
ਬਹੁਤ ਸੋਹਣਾ ਕੇਕ ਬਾਈ।
ਅਬੇ ਭਾਜੀ ਹੋ ਗਿਆ ਨਾ।
ਉਹ ਥੋੜਾ ਜਿਹਾ ਮੈਲਟ ਹੋ ਹੀ ਜਾਂਦਾ।
ਅੱਛਾ, ਉਹ ਮਤਲਬ ਪੌੜੀ ਲਾ ਕੇ ਤਾਂ ਚੜ੍ਹਨਾ ਉਹਨੇ ਜਾ ਕੇ।
ਇਹ ਸਟੈਪ ਇੱਕ ਚੜ੍ਹ ਗਿਆ ਨਾ ਗੁਰਨਿਵਾਜ ਅੱਜ।
ਹਾਂ, ਹਾਂ, ਹਾਂ।
ਤੇ ਬੱਚਿਓ, ਮੈਂ ਤੁਹਾਨੂੰ ਦੱਸਦਾ ਤੇ ਲਾਗੇ ਲਾਗੇ ਖਲੋ।
ਸਾਰੇ ਬੱਚਿਆਂ ਨੂੰ
ਅੱਗ ਜੀ ਹੋਈ ਤੇ ਉੱਤੇ ਨਾ ਕਿਸੇ ਦੇ ਸੁੱਟ ਦੇ ਕੱਪੜੇ ਕੁਪੜੇ।
ਇਹਨੇ ਆ ਲੈ ਤੂੰ ਇੱਧਰ। ਇਹਨੇ
ਵੀਡੀਓ ਜਾਂਦੇ।
ਯਾਰ, ਮੇਰੇ ਉੱਤੇ ਚਲਾ ਦੀ।
ਆ ਪੱਖਾ ਪਰੇ ਕਰੀ ਮਾੜੀ ਜਿਹੀ।
ਗੁਰਨਿਵਾਜ ਦਾ ਬਰਥਡੇ ਤੇ ਲੱਗੇ ਹੁਣ ਕੇਕ ਕੱਟਣ।
ਚਾਚੇ।
ਚਾਚਾ ਟੋਪੀ ਤਾਂ ਹੱਥ 'ਚ ਫੜੀ ਫਿਰਨ ਡਿਆ ਉਹ।
ਪਾਉਣੀ ਆ। ਚਲੋ।
Happy birthday to you. Happy birthday to you. Happy birthday to you. Gurnawaz, happy birthday. ਚਲੋ ਮਾੜੇ ਸਾਰੇ ਜਣੇ ਕਰੋ clap. Happy birthday to you. Coach ਸਾਹਿਬ, ਉਰਲੇ ਬੰਨੇ ਲਾਲ ਸੁੱਚ ਹੈਗਾ ਜੇ।
ਪਰੇ ਕਰਕੇ ਨੱਪੋ ਨਾ ਕੋਈ ਨੱਪ।
ਚਲਾ ਦਿੰਦੇ ਕੋਈ ਨਹੀਂ। ਉਹ ਅਨਮੋਲ ਬੜੀ ਚਮਚਾ ਆਹ ਇੱਕ ਵਾਰੀ ਵਾਰੀ ਫੋਟੋ ਖਿਚਾ ਲਿਓ। ਮੈਂ ਇੱਕ ਵਾਰੀ ਪਾ ਦੇਣਾ ਉੱਤੇ ਜੂਠਾ ਖਵਾਈ ਜਾਓਗੇ ਨਾ ਤੇ ਜ਼ਿਆਦਾ ਮੂੰਹ ਨੂੰ ਨਾ ਹੀ ਲਾਇਓ ਨਾ, ਮੁੜ ਕੇ ਚੰਗਾ ਨਹੀਂ ਕੇਕ ਨੂੰ। ਉਹ ਬੜਾ ਕੇਕ ਦਾ ਬੜਾ ਸ਼ੌਕੀਨ ਹੈ।
ਉਹ ਚਾਚੂ ਕੋਲ।
ਕੀ ਪਤਾ ਆ ਵੀ ਮੇਰੇ ਕੋਲ ਫੋਨ।
ਚਾਬੀ ਦੋ, ਚਾਬੀ।
ਚਾਬੀ ਨਹੀਂ ਹੈਗੀ ਕੋਈ ਵੀ।
ਚਾਬੀ ਚਾਬੀ
ਬਾਅਦ ਦੇ ਦੂੰਗਾ।
ਚਾਬੀ ਕਿਹਦੇ ਕੋਲ ਆ? ਮੈਂ ਲੈ ਕੇ ਆਉਣਾ।
ਬਾਅਦ ਚ ਦੇ ਦੇਣੇ ਹੁਣ ਗਿਫਟ।
ਜਾਣਾ ਇਧਰ।
ਇਹਨਾਂ ਨੇ ਇੱਥੇ ਖਿਲਾਰੀ ਜਾਣਾ ਤੇ ਗਿਫਟ ਲੈ ਕੇ ਆਏ ਮੈਮ ਸਰ।
ਉਹ ਪਰਲੇ ਜਾ। ਤੂੰ ਕੀ ਵਿੱਚ ਫਸੀ ਆਣ ਕੇ?
ਇਹ ਪਾਏ ਨਾ ਪਾਏ।
ਓਏ ਭੁੱਖਿਆ।
ਹਾਏ ਵਿਚਾਰਾ।
ਹਾਂਜੀ। ਲੈ ਮੈਂ ਲਾਵਾਂ ਇੱਧਰ।
Thank you.
ਉਹਨਾਂ ਹੈਪੀ ਬਰਥਡੇ।
ਮੰਮੀ ਕਿੱਥੇ ਆ?
ਸੱਗੂ ਗਿਫਟ ਲੈ ਕੇ ਆਇਆ, ਵੈਰੀ ਗੁੱਡ। ਅੱਛਾ, ਇਹ ਦੀਪ ਹੀ ਗਿਫਟ ਲੈ ਕੇ ਆਈ ਹੈ। ਇਹ ਕਾਹਦੇ ਪੈਸੇ? ਲੈ ਦੇ ਜਹਦਰਾ, ਦੇ ਜਹਦਰਾ।
ਮੇਰੇ ਕੋਲ ਇੱਥੋਂ ਗਾੜੀ ਚੁੱਕਿਆ ਨਹੀਂ ਜਾਂਦਾ, ਲੱਖ ਨੂੰ ਚੁੱਕ ਪਈ ਤੜੀ ਜੀ।
ਡੈਡੀ ਸੁਣਨ ਨਹੀਂ ਦੇ।
ਉਹ ਆਂਦਾ ਫੋਟੋ ਖਿੱਚਣਾ, ਫੋਟੋ ਨਹੀਂ ਵੀਡੀਓ ਆਈ ਜੋ ਰੈਂਬੋ ਬਣਿਆ।
ਵੀਡੀਓ ਆ।
ਠੀਕ ਆ।
ਮੈਂ ਸਗੋਂ ਚੁੱਕਿਆ ਨਹੀਂ ਜਾਂਦੇ ਆ।
ਠੀਕ ਆ ਭੈਣ ਜੀ, ਵਧਾਈਆਂ ਹੋਣ।
ਆਨੰਦ ਆ ਗਿਆ ਗਿਫਟ ਲੈ ਕੇ ਗੁਰਨਵਾਜ ਵਾਸਤੇ। ਚੁੱਕ ਲਿਆਈ।
ਉਹਨਾਂ ਨੇ ਗਿਫਟ ਲੈ ਕੇ ਆਈ ਭਲਾ ਵਾਸਤੇ। ਇੱਥੇ ਰੱਖ ਲੈ, ਇੱਥੇ ਰੱਖ ਲੈ ਇੱਕ ਮਿੰਟ।
ਘਰਾਂ ਦੇ ਅੱਗੇ ਗਿਫਟਾਂ ਤੇ ਚਿੱਟੀਆਂ ਆਪ ਨਹੀਂ।
ਇੱਧਰ ਸਰਗੁਣ ਨੇ ਵੀ।
ਓਡਾ ਹੀ ਗਿਫਟ ਆ ਤੇ ਓਡੀਆਂ ਹੀ ਆਪ ਆ।
ਆਹੋ,
ਅਰੇ ਮੈਂ ਤਾਂ ਅੰਕਲ ਨੂੰ ਦਵਾਂਗੀ ਗਿਫਟ।
ਭੀੜ ਘੱਟ ਲੈਣ ਦੇ। ਤੂੰ ਰੱਖ ਲੈ ਸਗੂ। ਹਾਂਜੀ ਹਾਂਜੀ,
डब्बे के अंदर क्या है?
ਕੁਛ ਵੀ ਸਰਪ੍ਰਾਈਜ਼ ਹੋ ਸਕਦਾ ਗਿਫਟ ਦੇ ਅੰਦਰ।
ਮੰਮਾ, ਇਹਨਾਂ ਦੇ ਤੇ ਆਪਾਂ ਨਾਮ ਲਿਖੇ ਹੀ ਨਹੀਂ। ਅੰਮਾ, ਟਰੈਕਟਰ ਵਿੱਚ ਘਰ ਗਏ।
ਆਹ ਥੱਲੇ ਵੀ ਸੁੱਟੀ ਜਾਂਦਾ ਵਾ।
ਮਿਲ ਲਈ ਬੀਬੀ? ਬੀਬੀ ਜੀ ਸਵੇਰੇ ਯਾਦ ਕਰਨ ਡਈ, ਮੈਂ ਕਿਹਾ ਸ਼ਾਮਾਂ ਨੂੰ ਸਾਰਿਆਂ ਨੂੰ ਮਿਲਾ ਦਿੰਨੇ ਤੁਹਾਨੂੰ ਅੱਜ। ਅੱਜ ਸ਼ਾਮਾਂ ਨੂੰ ਸਾਰੇ ਮਿਲ ਪੈਂਦੇ। ਹਾਂਜੀ, ਆਉਂਦੇ ਆਉਂਦੇ ਆਉਂਦੇ, ਮਿਲਦੇ ਰਹਿੰਦੇ ਆ। ਇਹ ਬਿਮਾਰ ਹੋਣ ਕਰਕੇ ਥੋੜਾ ਟਾਈਮ ਲੰਘ ਗਿਆ।
ਹੌਲੇ ਦੇ ਪੁੱਤ, ਵੇਖ ਲਾ, ਹੌਲੇ ਆਪਾਂ ਇੱਥੇ ਲੈਣਾ।
ਮੈਂ
ਖੀਚ ਹਮਾਰੀ ਫੋਟੋ।
ਜਿੱਥੇ ਰੋਹ ਪੈਂਦਾ ਤੇ ਉੱਥੇ ਪਾ ਲੈਣਾ ਚਾਹੀਦਾ ਹੈ। ਸਹੀ ਗੱਲ ਹੈ, ਮੈਨੂੰ ਪਤਾ ਮੈਂ ਦਿਓਰ ਨੇ ਝੱਲ ਲੈਣੀ ਆ।
ਉਹ ਉਧਰ ਖਿੱਚਣ ਡਏ ਆ। ਆਹ ਖਿੱਚਣ ਡਿਆ ਵਾ।
ਮੈਨੂੰ ਮਾਰਤਾ ਜੇ, ਜਾਨ ਕੱਢਤੀ ਹੈ ਮੇਰੀ।
ਆਏ ਆ ਨਹੀਂ ਮੜੇ।
ਆਇਆ ਕੁਛ ਆਇਆ।
ਆਹੋ, ਪੱਖੇ ਦੂਜੇ ਚਾਹੀਦੇ ਸਟੈਂਡ ਵਾਲੇ।
ਯਾਰ
ਕੀ ਭਰਾਵਾ, ਗਿਫਟ ਉਹਦੇ ਲੈ ਲਓ ਵਿਚਾਰੀ ਦੇ। ਚੱਲ ਜਾ। ਪਹੁੰਚ ਗਈ, ਪਹੁੰਚ ਗਈ, ਸਰਗੁਣ ਪਹੁੰਚ ਗਈ। ਪਹੁੰਚ ਗਈ, ਪਹੁੰਚ ਗਈ, ਪਹੁੰਚ ਗਈ ਸਰਗੁਣ ਗਿਫਟ ਲੈ ਕੇ ਲਾਗੇ ਲਾਗੇ। ਗੁਰਨਵਾਜ ਨੇ ਵਾਲ
ਨਹੀਂ, ਮੈਂ ਡਿੱਗਣ ਡਿਆ।
ਨਹੀਂ ਪਤਾ, ਆਏ ਪੈਂਦਾ ਕਰ ਚੱਲ। ਇਹ ਤਾਂ ਸਰ ਤੁਸੀਂ ਸਾਈਡ ਤੇ ਹੋ ਦੋਨੇ ਨਹੀਂ।
ਆਹੋ, ਆਹੋ, ਆਹੋ।
ਚਲੋ ਜੀ, ਗਰਮੀ ਬਹੁਤ ਹੈ, ਹੁਣ ਸਮਾਪਤੀ ਹੋ ਗਈ, ਹੁਣ ਸਾਰੇ ਰੋਟੀ ਪਾਣੀ ਖਾ ਲਓ।
ਅਜੇ ਨਹੀਂ ਹੋਈ, ਅਜੇ ਨਹੀਂ ਹੋਈ, ਅਜੇ ਸਾਡੀ ਵਾਰੀ ਆਉਣ ਵਾਲੀ ਹੈ। ਅਜੇ ਸਾਡੀ ਵਾਰੀ ਆਉਣੀ ਆ।
ਕੇਕ ਚੁੱਕ ਲਈਏ, ਪਿਘਲ ਜਾਣਾ ਨਾ।
ਆਨਾ ਦੋਡੀ ਆਪ ਓਡਾ ਡੱਬਾ ਤੇਰਾ ਹੈਂ। ਓਏ ਹੋਏ ਹੋਏ।
ਤੁਹਾਨੂੰ ਹੋਰ ਨਵਾਂ ਲਿਆ ਕੇ।
ਆਹ ਵਲੌਗ ਬਣਾ ਦੇ।
ਕੇਕ ਚੁੱਕ ਲਓ ਵੀ।
ਉਹਨਾਂ ਦੇ ਇੱਥੇ ਫੜਾ ਇੱਥੇ।
ਆ ਗਿਫਟ ਆਇਆ ਤੇ ਨਾਲ ਹੀ ਡਿੱਗ ਪਿਆ ਉਹ।
ਲੈ ਪੁੱਤ, ਉਹਨੂੰ ਆਨੰਦ ਦੀਦੀ ਦਾ ਗਿਫਟ ਪਸੰਦ ਆਇਆ।
ਚੰਬੜ ਹੀ ਗਿਆ ਸੀ ਉਹਨੂੰ।
ਇੱਥੇ ਰੱਖ ਲਈਏ।
ਇੱਥੇ ਰੱਖ ਲਈਏ ਨਾ ਤਾਂ।
ਉਹ ਤੁਹਾਡੀ ਭਲੀ ਨੂੰ ਛੱਡਣ ਡਿਆ ਖੇੜਾ। ਆਹੋ।
ਉਹ ਨਹੀਂ ਉਤਰਿਆ। ਲੈ, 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 ਲੈ। ਇੰਨਾ ਗਿਫਟ ਵਧੀਆ ਲੱਗ ਗਿਆ। ਇਹਨੇ ਖੋਲਿਆ ਵੀ ਨਹੀਂ ਗਿਆ।
ਮੈਂ ਤੁਹਾਨੂੰ ਤਾਇਆ ਦਾ ਖਾਲੀ ਡੱਬਾ ਨਾ ਲੈ ਲੈਂਦਾ।
ਇਹਦੇ ਖੋਲੋਗੇ ਫੇਰ ਹੀ ਪਤਾ ਲੱਗੂਗਾ।
ਤਾਏ ਦਾ ਗਿਫਟ ਕਿੰਨਾ ਪਸੰਦ ਆਇਆ।
ਆਹੋ, ਆਹੋ।
ਦੀਦੀ ਦਾ ਸਹੀ ਚੱਲਦੀ। ਚਲੋ, ਹੈਪੀ ਬਰਥਡੇ ਸਾਰਿਆਂ ਨੂੰ। ਇੱਕ ਵਾਰੀ ਮੇਰਾ ਹੱਥ ਲਿਬੜ ਗਿਆ ਕੇਕ।
ਤੇ ਬਹਿ ਜਾ।
ਲੈ ਗੁਰਨਵਾਜ, ਕਿੱਡੀ ਸੋਹਣੀ ਚੇਅਰ ਆ ਗਈ।
ਕਹਿੰਦਾ ਬਿਠਾ ਦੋ ਹੁਣ।
ਹੁਣ ਬਿਠਾ ਲਓ ਉਹਨੂੰ।
ਆ ਚੁੱਕ ਲਓ ਵੀਰ ਜੀ।
ਲੈ ਕੇ ਜਾਵਾਂ, ਟ੍ਰੇਨ ਹੀ ਹੈਗੀ ਵੱਡੀ।
ਉਹ ਕਿੱਡਾ ਖੁਸ਼ ਸੀ।
ਹੱਸਣ ਡਿਆ ਸੀ।
ਕਿੰਨਾ ਖੁਸ਼ ਹੋ ਗਏ।
ਆ ਲੈ ਕਰ, ਕਿਹਦੇ ਨਾਲ ਗੱਲ ਕਰੇ? ਮੰਮੀ ਨਾਲ ਕਰਾਵਾਂ?
ਐਪ।
ਕਿਹੜੀ ਬਣਾਵਾਂ?
ਗੁਰਨਵਾਜ ਦੀ ਹੈ। ਉਹ ਡੇਗੀ।
ਆ ਤੁਹਾਡਾ ਹੀ ਹੈ ਫੋਨ।
ਚੱਲ ਆ ਜਾਓ।
ਲੇਟ ਹੋ ਗਏ ਜੀ।
ਕਿਉਂ? ਮੈਂ ਅੱਜ ਬਹੁਤ ਚਿਰ ਦਾ ਆਇਆ।
ਮੈਂ ਲੈਂਸ ਪਾਏ।
ਤੁਹਾਨੂੰ ਲੈਂਜ ਪਾਏ ਆ ਨਾ।
ਬਾਪੂ ਨੇ ਦੋ ਪਾਏ।
ਮੈਂ ਹੀ ਅੱਜ ਪਾਏ ਆ।
ਹਾਂਜੀ, ਬਰਥਡੇ ਬੁਆਏ ਕਿੱਥੇ ਚੱਲਿਆ?
ਆ ਫੜੀਏ ਕੋਲ।
ਚੱਲ।
ਹੁਣ ਗਾਇਜ਼, ਮੈਂ ਤੇ ਵਿਪੁਲ ਦੀਦੀ ਬੈਠੇ ਆ, ਮੈਂ ਤੇ ਵਿਪੁਲ ਦੀਦੀ ਬੈਠੇ ਆ ਤੇ ਫਿਰ ਹੁਣ ਆਪਾਂ ਇਸ ਵਾਰ ਲੈ ਕੇ ਆਵਾਂਗੇ ਬੂਫਰ ਤੇ ਫਿਰ ਬੂਫਰ ਨਾਲ ਆਪਾਂ ਡਾਂਸ ਕਰਾਂਗੇ।
ਇੱਧਰ ਸਾਰੇ ਬਹਿ ਗਏ ਹੁਣ ਕੇਕ ਕੱਟ ਕੇ, ਕੇਕ ਦੀ ਵੇਟ ਕਰਨ ਦੇ, ਕਦੋਂ ਕੇਕ ਆਵੇ ਤਾਂ ਆਪਾਂ ਖਾਈਏ, ਹਨਾ।
ਗੁਰਹਿਮਤ ਦੇ ਕੰਮ ਵੇਖੋ, ਗੁਰਹਿਮਤ ਨੇ ਚੇਅਰ ਦਿੱਤੀ ਉੱਤੇ ਆਪ ਬੈਠਾ। ਗੁਰਹਿਮਤ ਨੇ ਚੇਅਰ ਦਿੱਤੀ ਉੱਤੇ ਆਪੇ ਬੈਠਾ। ਦੀਦੀ ਨੇ ਦੱਸਿਆ ਕਿ ਵਿੱਚ ਕੀ ਆ।
ਤੁਸੀਂ ਵੀ ਕੇਕ ਦੀ ਵੇਟ ਕਰ।
ਹਾਂ, ਮੈਂ ਵੀ ਕਹਿੰਦੀ ਸਾਰੇ ਕੇਕ। ਉਹਨਾਂ ਦੇ ਨਾਨੂ ਗੁਰਨਵਾਜ ਨੂੰ ਦੇ ਰਹੇ ਪਿਆਰ।
ਬਿੱਟੂ ਪਤਾ ਨਹੀਂ ਕਿਹਨੂੰ ਵੀਡੀਓ ਕਾਲ ਕਰਨ ਡਈ, ਭੂਈ ਨੂੰ ਕਰਨ ਡਈ ਕਿ ਮਾਸੀ ਨੂੰ ਕਰਨ ਡਈ। ਤੇ ਇੱਧਰ ਰੋਟੀ ਪਾਣੀ ਸ਼ੁਰੂ ਹੋ ਗਿਆ ਤੇ ਅਨਹਦ ਦੀ ਮੰਮੀ ਨੇ ਤੇ ਅਨਹਦ ਨੇ ਸ਼ੁਰੂਆਤ ਕੀਤੀ ਹੈ। ਅਨਹਦ ਆਖ, ਸਾਰੇ ਬਾਕੀ ਆਖਣ ਡਏ ਲੇਟ ਖਾਵਾਂਗੇ, ਲੇਟ ਖਾਵਾਂਗੇ। ਅਨਹਦ ਆਂਹਦੀ ਮੈਨੂੰ ਭੁੱਖ ਲੱਗੀ ਮੰਮਾ, ਉਹਦੇ ਆਂਹਦੇ ਚਲੋ ਚੱਲੀਏ। ਆ ਗਿਆ। ਇੱਧਰ ਮੰਮੀ ਰੋਟੀ ਪਾ ਕੇ ਦੇਣ ਡਏ ਜਿਨ੍ਹਾਂ ਨੇ ਘਰ ਜਾਣੀ ਉਹਨਾਂ ਨੂੰ, ਤੇ ਬਾਕੀ ਇਹ ਲੱਥਣ ਡੀਆਂ ਰੋਟੀਆਂ ਰਾਟੀਆਂ। ਤੇ ਇੱਧਰੋਂ ਕੋਈ ਚੀਜ਼ਾਂ ਨਾ ਪੈ, ਉਹਨਾਂ ਨੂੰ ਕਹਿ ਦੇਣਾ ਢੱਕ ਦੇਣਗੇ ਥੋੜ੍ਹਾ ਜਿਹਾ। ਹਾਂ, ਠੀਕ ਠਾਕ ਹੈ?
ਵਧੀਆ, ਵਧੀਆ। ਆਨੰਦ ਨੂੰ ਭੁੱਖ ਬੜੀ ਲੱਗੀ ਸੀ, ਆਨੰਦ ਨੇ ਪਕੌੜੇ ਨਹੀਂ ਖਾਧੇ, ਪਕੌੜੇ ਨਹੀਂ ਖਾਧੇ ਆਨੰਦ? ਸਭ ਤੋਂ ਪਹਿਲਾਂ ਆਨੰਦ ਨੇ ਪ੍ਰਸ਼ਾਦਾ ਛਕਣ ਲੱਗੀ ਹੈ ਨਾ ਆਨੰਦ?
ਭੂਆ ਉੱਥੇ ਬੈਠੀ ਫੋਨ ਕਰੀ ਜਾਂਦੀ ਆ, ਮੇਰਾ ਜੀ ਨਹੀਂ ਲੱਗਣ ਡਿਆ। ਜੀ ਕਹਿੰਦਾ ਵੀ ਇੱਥੇ ਆਵਾਂ। ਹੁਣ ਗੁਰਨਵਾਜ ਨੂੰ ਥੋੜ੍ਹੇ ਜਿਹੇ ਹਲਕੇ ਜਿਹੇ ਕੱਪੜੇ ਪਾਏ, ਥੋੜ੍ਹਾ ਜਿਹਾ ਚਾਅ ਮਹਿਸੂਸ ਕਰਨ ਡਿਆ ਤੇ ਮੰਮੀ ਨਾਲ ਗੱਲ ਕਰਨ ਡਈ।
ਆ ਹੁੰਦਾ ਤੇ ਹੈ ਹੀ ਜੀ ਤੇ ਕਰ। 2 ਕੁ ਮਹੀਨੇ ਨੂੰ ਆਵੀਂ ਹੈ ਨਾ, 2 ਕੁ
ਨੀ ਮਨਦੀਪ, ਵਾਲ ਖੁੱਲ੍ਹੇ ਛੱਡ ਕੇ ਤੇ ਕਲਿੱਪ ਲਾਈ, ਮੈਂ ਕਰਲ ਪਾਏ ਸੁੱਖ ਵਾਂਗੂ। ਹਾਂ? ਸੋਹਣੀ ਲੱਗਣ ਡਈ ਮੈਂ?
ਤੇ ਆਹੋ, ਹਾਂ।
ਇੱਧਰ ਰੋਟੀ ਪਾਣੀ ਛਕ ਲਿਆ ਪ੍ਰਸ਼ਾਦਾ। ਬੀਬੀ ਕੀ ਸੂਟ ਲਈ ਜਾਂਦਾ, ਬੀਬੀ ਨੂੰ ਸੂਟ ਦਿੱਤਾ।
ਅਨਹਦ ਲੈ ਕੇ ਆਈ ਬੀਬੀ।
ਆ ਬੱਲੇ ਅਨਹਦ, ਅੱਛਾ ਬੀਬੀ। ਮੈਂ ਅਨਹਦ ਨਾ ਦਾਦੀ ਦਾ, ਬੀਬੀ ਦਾ, ਪੜਦਾਦੀ ਦਾ ਬੜਾ ਖਿਆਲ ਰੱਖਦੀ। ਤਾਂਹੀਓ ਲੋਕੀ ਸੁੱਖਾਂ ਮੰਗਦੇ ਧੀਆਂ ਨੂੰ। ਅਨਹਦ ਨੇ ਸੂਟ ਦਿੱਤਾ ਬੀਬੀ ਨੂੰ। ਤਾਂਹੀਓ ਲੋਕੀ ਆਂਹਦੇ ਨਾ ਧੀਆਂ ਫਿਕਰ ਕਰਦੀਆਂ ਨੇ।
ਸੋਹਣਾ ਬੀਬੀ, ਰੰਗ ਵੀ ਸੋਹਣਾ ਸੁਕਾਉਣ ਵਾਲਾ।
ਬਹੁਤ ਸੋਹਣਾ, ਜਿੱਦਾਂ ਦਾ ਬੀਬੀ ਨੇ ਪਾਇਆ ਉਦਾਂ ਦਾ ਹੀ।
ਆਹੋ, ਬੀਬੀਆਂ ਕਿਹੜੇ ਸੂਟ ਪਾਉਣੇ, ਬੂਟੀ ਵਾਲੇ ਪਾਉਣੇ।
ਤੇ ਜਨਰੇਟਰ ਆਪਾਂ ਘਲਾਤਾ, ਉਹ ਲੈ ਗਏ ਆ। ਤੇ ਬਾਕੀ ਪ੍ਰਸ਼ਾਦਾ ਪਾਣੀ ਛਕ ਲਿਆ। ਪੀਰ ਪਾ ਲਿਆ, ਪੀਰ ਬਹਿ ਜਾ।
ਮੈਂ ਲੱਗੀ ਵੀ ਪਾਉਣ ਲੱਗੀ ਬਸ।
ਅੱਛਾ। ਵਿਪੂ ਦਾ, ਪ੍ਰੀਤ ਦਾ ਤੇ ਵਤਨ ਦਾ ਬੜਾ ਪਿਆਰ ਈ। ਇਹ ਹਾਣੋ ਹਾਣੀ ਨਾ ਇੱਕੋ ਜਿਹੇ ਈ ਤਾਂ। ਮੈਂ ਕਿਹਾ ਵਤਨ, ਵਿਪੂ ਤੇ ਪ੍ਰੀਤ ਤੇ ਸਰਗੁਣ ਇਹ ਬੜਾ ਰਹਿੰਦੇ ਈ ਇਕੱਠੇ ਹੀ। ਅੱਧੀ ਮੇਰੇ ਨਾਲ ਰਹਿੰਦੀ ਵਿਚਾਰੀ। ਇਹਨੇ ਨਿੱਕੀ ਹੁੰਦੀ ਨੇ ਮੈਨੂੰ ਚੁੱਕ ਕੇ ਖੜਾ ਛੱਡਿਆ ਨਾ। ਓਡਾ ਕੁ ਮੈਂ ਨਾ ਓਡੀ ਕੇ ਦੀ ਲਮਕਾਈ ਫਿਰਦੀ ਹੁੰਦੀ ਮੈਨੂੰ।
ਦਹੀਂ ਬੜਾ ਸਵਾਦ ਈ।
ਦਹੀਂ ਬੜਾ ਸਵਾਦ ਹੀ ਆ। ਵਲੌਗ ਵੇਖਣ ਵਾਲਿਆਂ ਨੂੰ ਸੁਲਾ ਮਾਰ ਲਈ ਹੁੰਦੀ ਵਿਚਾਰਿਆਂ ਨੂੰ, ਉਹਨਾਂ ਦਾ ਵੀ ਜੀ ਕਰਨ ਦਾ ਤੇਰੇ ਵੇਖ ਕੇ ਕਿਤੇ। ਹਾਂਜੀ। ਸ਼ੂ ਤੇ ਚਾਚੂ ਦਾ ਲੱਕ ਨਹੀਂ ਝੁਕਣ ਡਿਆ ਸੋਹਣਿਆ। ਇਹ ਬਣਾ ਦਿੰਨੇ ਆ, ਉਹ ਮਾਮੂ ਵੱਡੇ ਨੂੰ ਕਹਿ। ਉਹ ਮਾਮੂ ਵੱਡੇ ਨੂੰ ਆਖਣ ਡਿਆ, ਪਾਪਾ ਨੂੰ ਕਹਿ। ਮੈਂ ਸਰਗੁਣ ਸਮਝੀ। ਵੀਰਾ, ਤਸਮਾ ਬੰਨ੍ਹ ਦੀਂ ਕੁੜੀ ਦਾ। ਇਹਨੂੰ ਧੱਕੇ ਦੇਈ ਨਹੀਂ।
ਮੈਂ ਸੂਟ ਲਾ ਕੇ ਬੜੀ ਟੌਰ ਮਾਰ ਲਿਆ, ਕੰਮ ਕਰੀਏ।
ਗੁਰਨਵਾਜ, ਮੰਮੀ ਦੀ ਹੈਗੀ ਤੁਹਾਡੀ ਉੱਥੇ ਸੁਰ ਸਿੰਘ ਕੀ ਬਾਗ। ਅੱਛਾ, ਅੱਛਾ, ਅੱਛਾ। ਤੁਹਾਡੇ ਨਾਲ ਬਾਪੂ ਹੋਣਾਂ ਨੇ ਸਾਰੀ ਅੱਜ ਕੱਢ ਲੈਣੀ ਪਰ ਰਿਸ਼ਤੇਦਾਰੀ ਬਾਗ। ਅੱਛਾ, ਅੱਛਾ।
ਜਗਤਾਰ ਦੇ ਨਾਨਕੇ ਵੀ।
ਅੱਛਾ, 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 ਅੱਛਾ। ਹਾਂ ਭੈਣ, ਵੇਖ ਲੈ ਪ੍ਰੋਗਰਾਮ ਫਿਰ। ਹਾਂ ਭੈਣ, ਵੇਖ ਲੈ ਪ੍ਰੋਗਰਾਮ। ਬੜੀ ਗਰਮੀ।
ਫੋਨ ਮੇਰਾ ਰੱਖਿਆ।
ਅਸੀਂ ਆਪਣੀ ਵੀਡੀਓ ਫਰੰਟ ਕੈਮਰੇ ਤੇ ਬਣਾਉਣ ਡਏ, ਤੇਰੀ ਥੋੜੀ ਬਣਾਉਣ ਡਏ। ਰੱਜ ਕੇ ਖਾ ਤੂੰ। ਹਾਂਜੀ, ਆ ਜਾਓ।
ਚੱਲ ਆ ਜਾ ਫਿਰ।
ਕੀ? ਅੱਛਾ, ਵਤਨ ਡੀਜੇ ਲੈ ਕੇ ਆਇਆ? ਬੱਲੇ ਵਤਨ ਤੇਰੇ।
ਉਹ 2-3 ਕਿਲੋ ਰਹਿ ਗਿਆ, ਮੈਂ ਰਾਤ ਨੂੰ ਮੈਂ ਕਾਫੀ ਲੈ।
ਵੀਰ ਨੇ ਸ਼ਿਕਾਰ ਕੀਤਾ, ਵੀਰ ਨੇ ਤੋਤਾ ਕਾਬੂ ਕੀਤਾ ਅੱਜ। ਉਹ ਵੀ ਰੱਸੀ ਪਾਈ ਪੂਰੀ ਵੇ, ਕੈਦ ਕੀਤਾ ਵੀਰ ਨੇ।
ਜੇਠ ਭੈੜਾ ਪੁੱਛੇ।
ਬਾਏ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਬਾਏ ਵਤਨ, ਬਾਏ ਮਾਸੀ, ਬਾਏ ਬਈ ਬੰਦਰ। ਚੰਗਾ ਵੀ, ਬਾਏ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਕੀ ਹੋਇਆ? ਅੱਛਾ, ਲਓ, ਨਹੁੰ ਸੱਸ ਦੀ ਬਣਾ। ਆਹ ਗੁਰਨਵਾਜ ਨੇ ਵੀ ਆਪਣੇ ਕਰ ਲਏ ਕੱਪੜੇ ਕੁਪੜੇ ਚੇਂਜ, ਗਰਮੀ ਲੱਗਣ ਡਈ। ਸਰਗੁਣ ਤੇ ਅਨਹਦ ਦੋਵੇਂ ਸੇਮ ਸੇਮ ਬਣੇ। ਚੱਲੀਏ? ਚਲੋ ਪੁੱਤ, ਸਵੇਰੇ ਪੇਪਰ ਹੈ, ਟੈਸਟ ਹੈ ਸੁਬਹ।
ਬਾਏ।
ਅਨਹਦ ਦਾ ਮੂੰਹ ਵੀ ਰੰਗ ਉੱਡ ਗਿਆ ਅਨਹਦ ਦਾ।
ਵੇ ਭਰਾਵਾ, ਆ ਜਾ।
ਆ ਬਲੂਨ ਲੈਣੇ ਇਹਨਾਂ ਦਾ? ਲੈ ਜਾ। ਚੱਲ ਚੱਲੀਏ ਫਿਰ। ਚਲੋ ਚੱਲੀਏ, ਚਲੋ ਬਾਹਰ ਦੀ ਸਫਾਈ ਵੀ ਹੋ ਗਈ ਜੇ। ਕੌਫੀ ਪਿਆਈ ਤਾਂ ਨਹੀਂ ਕਿਸੇ ਨੂੰ, ਤਾਰ ਤੇਰੀ ਕਿਉਂ ਲਾਹੀਏ? ਹੈਂ? ਬਹੁਤ thank you ਤੁਹਾਡਾ, ਧੰਨਵਾਦ। ਕੌਫੀ ਪਿਆਈ ਬੜੀ ਸਵਾਦ ਤੁਸੀਂ। ਸਾਰੀਆਂ ਲਾਹ ਤੀਆਂ ਇਹਨੇ ਫਿਰ। ਚੰਗਾ ਵੀ, ਬਾਏ ਬਾਏ, ਸਤਿ ਸ਼੍ਰੀ ਅਕਾਲ। ਮੁਬਾਰਕਾਂ ਫੇਰ ਇੱਕ ਵਾਰੀ ਹੈਪੀ ਟੂ you ਦੀਆਂ। ਚੱਲੀਏ ਫਿਰ।
ਜੱਸੇ ਵੀਰ।
ਚਲੋ ਜੀ, ਉਹ ਵਤਨ ਵੀ ਆ ਗਿਆ ਗੱਡੀ ਲੈ ਕੇ।
ਇਤਨੀ ਬੜੀ ਗਾੜੀ।
ਚਲੋ ਵੀ ਚੱਲੀਏ ਬਈ। ਚਲੋ ਵੀ, ਚੰਗਾ ਦੀਪ, ਚੰਗਾ ਮਨਦੀਪ, ਬਾਏ ਬਾਏ ਅੰਦਰ। ਆਪਾਂ ਗੁਰਨਵਾਜ ਦਾ ਪ੍ਰੋਗਰਾਮ ਵੇਖ ਕੇ ਆ ਗਏ ਘਰੇ ਤੇ ਅਨਹਦ ਵੀ ਥੱਕ ਗਿਆ ਹੁਣ, ਹਨਾ ਅਨਹਦ?
ਹਾਂਜੀ, ਆਹ ਵੇਲੇ ਸਾਡਾ ਸੌਣ ਦਾ ਟਾਈਮ ਹੁੰਦਾ।
ਸੌਣ ਦਾ ਟਾਈਮ ਹੁੰਦਾ ਤੇ ਹੁਣ ਆਪਾਂ ਪਹੁੰਚੇ ਆਂ ਘਰ। ਤੇ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ thank you ਜਿਹੜੇ ਗੁਰਨਵਾਜ ਨੂੰ ਵਿਸ਼ ਕੀਤੀਆਂ ਜਿਨ੍ਹਾਂ ਨੇ ਬਰਥਡੇ ਦੀਆਂ। ਤੇਰੇ ਕੀ ਹੋ ਗਿਆ ਅੱਖ ਤੇ?
ਪਤਾ ਨਹੀਂ ਕੀ ਹੋ ਗਿਆ, ਆਪਣੇ ਆਪ ਬੰਦ ਹੋ ਗਿਆ।
ਨੀਂਦ ਆਉਣ ਦਾ ਵੀ ਟਾਈਮ ਹੋ ਗਿਆ ਜ਼ਿਆਦਾ, ਲੇਟ ਹੋ ਗਏ ਆਪਾਂ। ਤੇ ਸਭ ਦਾ ਜੀ ਬਹੁਤ ਬਹੁਤ thank you ਜੀ ਤੁਹਾਡਾ, ਜਿਨ੍ਹਾਂ ਨੇ ਵਿਸ਼ ਭੇਜੀਆਂ ਗੁਰਨਵਾਜ ਨੂੰ। ਅਨਹਦ ਨੂੰ ਵੀ ਨੀਂਦ ਆਉਣ ਡਈ। ਹੁਣ ਆਪਾਂ ਇਹ ਵਲੌਗ ਇੱਥੇ ਐਂਡ ਕਰ ਦਈਏ। ਫਿਰ ਮਿਲਦੇ ਹਾਂ ਜੀ ਤੁਹਾਨੂੰ ਸਵੇਰੇ ਨਵੀਂ ਵੀਡੀਓ, ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ।
Take care.
Bye.